ਗੱਲਬਾਤ ਕਰਨੀ ਚਾਹੁੰਦੇ ਆ ਕਿ ਜਗਜੀਤ ਸੰਧੂ ਓਏ ਭੋਲੇ ਓਏ ਫਿਲਮ ਆਈ ਆ। ਵੈਸੇ ਫਿਲਮਾਂ ਦੀ ਪ੍ਰਮੋਸ਼ਨ ਨਹੀਂ ਆਪਾਂ ਕਰਦੇ, ਪਰ ਕਿਤੇ ਨਾ ਕਿਤੇ ਉਹਦੇ ਨਾਲ ਜੋ ਧੱਕਾ ਹੋਇਆ ਉਹਦੇ ਹੱਕ ਦੇ ਵਿੱਚ ਬੋਲਣਾ ਚਾਹੁੰਦੇ ਆ, ਕਿਉਂਕਿ ਉਹਨੇ ਇਸ ਫਿਲਮ ਦੇ ਵਿੱਚ ਨਿਊ ਵਰਲਡ ਆਰਡਰ ਦੀ ਗੱਲ ਕੀਤੀ ਆ। ਖਾਸ ਕਰਕੇ ਬਹੁਤ ਵੱਡੀ ਗੱਲ ਆ ਨਿਊ ਵਰਲਡ ਆਰਡਰ ਦਾ ਜ਼ਿਕਰ ਕਰਨਾ ਆਪਦੀ ਫਿਲਮ ਦੇ ਵਿੱਚ। ਸੋ ਕਿਸਾਨਾਂ ਦੀ ਗੱਲ ਵੀ ਕੀਤੀ ਆ, ਕਿਸਾਨਾਂ ਦਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਮਾਹੌਲ ਬਣਨਾ ਉਹਦੇ ਬਾਰੇ ਵੀ ਗੱਲ ਕੀਤੀ ਗਈ ਆ। ਸੋ ਇੱਕ ਯੀਸੂ ਮਸੀਹ, ਪਤਾ ਨਹੀਂ ਯੀਸੂ ਮਸੀਹ ਵਾਲੇ ਹੈਗੇ ਆ ਉਹ, ਪਤਾ ਨਹੀਂ ਨਹੀਂ ਹੈਗੇ, ਉਹਨਾਂ ਵੱਲੋਂ ਇੱਕ ਪਰਚਾ ਦਰਜ ਕਰਵਾਇਆ ਗਿਆ ਉਹਦੇ ਉੱਪਰ ਕਿ ਉਹਨੇ ਯੀਸੂ ਮਸੀਹ ਦਾ ਜਿਹੜਾ ਕੋਈ ਗਾਣਾ ਵਗੈਰਾ ਜਾਂ ਕੋਈ ਨਾਮ ਲਿਆ ਫਿਲਮ ਦੇ ਵਿੱਚ। ਉਹਨੇ ਕੋਈ ਨਾਂ ਨਹੀਂ ਲਿਆ, ਸਾਰੀ ਫਿਲਮ ਵੇਖੀ ਆ, ਕੋਈ ਉਹਦੇ ਵਿੱਚ Song ਨਹੀਂ ਚੱਲਿਆ। ਹਾਂ, ਉਹਦੇ ਵਿੱਚ ਜੋ ਪਿਛਲੇ ਲੰਮੇ ਸਮੇਂ ਤੋਂ ਕੋਈ ਵੀ ਹੋਵੇ, ਭਾਵੇਂ ਉਹ ਸਿੱਖ ਧਰਮ ਦੇ ਵਿੱਚ ਹੋਵੇ, ਭਾਵੇਂ ਉਹ ਯੀਸੂ ਮਸੀਹ ਦੇ ਚਰਚ ਦੇ ਵਿੱਚ ਹੋਵੇ, ਭਾਵੇਂ ਉਹ ਹਿੰਦੂਆਂ ਦੇ ਵਿੱਚ ਹੋਵੇ, ਭਾਵੇਂ ਉਹ ਮੁਸਲਮਾਨਾਂ ਦੇ ਵਿੱਚ ਹੋਵੇ, ਪਖੰਡਵਾਦ ਦੇ ਵਿਰੁੱਧ ਉਹਨੇ ਗੱਲ ਕੀਤੀ ਆ। ਪਖੰਡਵਾਦ ਵਿਖਾਇਆ ਜੋ ਪਿਛਲੇ ਲੰਮੇ ਸਮੇਂ ਤੋਂ ਯੀਸੂ ਮਸੀਹ ਵਾਲੇ ਜੋ ਆਪਾਂ ਕਹਿ ਦਿੰਦੇ ਆ ਕਿ ਕੰਬਣ ਲੱਗ ਪੈਂਦੀਆਂ ਬੁੜੀਆਂ, ਨੱਚਣ ਲੱਗ ਪੈਂਦੀਆਂ, ਬੰਦੇ ਨੱਚਣ ਲੱਗ ਪੈਂਦੇ ਆ, ਉਹ ਪਖੰਡਵਾਦ ਨੂੰ ਉਹਨੇ ਦੂਰ ਕਰਨ ਲਈ ਉਸ ਫਿਲਮ ਦੇ ਵਿੱਚ ਉਹਨੇ ਸਕਿੱਟ ਪਾਈ ਆ ਕਿ ਇਹ ਪਖੰਡਵਾਦ ਆ। ਉਸ ਤੋਂ ਬਾਅਦ ਜਦੋਂ ਇਹ ਕਾਫੀ ਜਿਹੜਾ ਚਰਚਾ ਦੇ ਵਿੱਚ ਵਿਸ਼ਾ ਪਹਿਲਾਂ ਤੋਂ ਹੀ ਬਣਿਆ ਹੋਇਆ, ਜਿਹੜੇ ਵਾਕਈ ਯੀਸੂ ਮਸੀਹ ਨੂੰ ਮੰਨਦੇ ਆ, ਜੋ ਜਿਹੜੇ ਚਰਚ ਨਾਲ ਸੰਬੰਧਿਤ ਰੱਖਦੇ ਆ, ਜਿਹੜੇ ਧਾਰਮਿਕ ਆ, ਉਹਨਾਂ ਦੇ ਜਿਹੜੇ ਮੇਨ ਆ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ ਇਹ ਪਖੰਡਵਾਦ ਆ, ਇਹ ਅਸਲੀਅਤ 'ਚ ਨਹੀਂ ਹੈਗਾ। ਤੇ ਫੇਰ ਜਗਜੀਤ ਸੰਧੂ ਦੇ ਉੱਤੇ ਪਰਚਾ ਕਿਉਂ? ਉਹਨੇ ਵੀ ਤਾਂ ਪਖੰਡਵਾਦ ਦੇ ਖਿਲਾਫ ਹੀ ਆਵਾਜ਼ ਉਠਾਈ ਆ ਨਾ। ਉਹਦੀ ਸੋਚਣੀ ਇਹ ਆ ਕਿ ਭਾਵੇਂ ਸਿੱਖ ਧਰਮ ਦੇ ਵਿੱਚ ਆ, ਭਾਵੇਂ ਕਿਸੇ ਧਰਮ ਦੇ ਵਿੱਚ ਆ, ਪਖੰਡਵਾਦ ਨੂੰ ਬੜਾਵਾ ਦੇਣਾ ਇੱਕ ਬਹੁਤ ਹੀ ਮਤਲਬ ਮਾੜੀ ਗੱਲ ਆ। ਸੋ ਪਖੰਡਵਾਦ ਦੇ ਵਿਰੁੱਧ ਜੇ ਉਹ ਲੜਾਈ ਲੜ ਰਿਹਾ, ਜੇ ਉਹਨੇ ਫਿਲਮ ਦੇ ਵਿੱਚ ਪਖੰਡਵਾਦ ਦੇ ਵਿਰੁੱਧ ਗੱਲ ਕੀਤੀ ਆ, ਤਾਂ ਉਹਦੀ ਸਪੋਰਟ ਕਰਦੇ ਆ, ਕਰਦੇ ਰਹਾਂਗੇ, ਭਾਵੇਂ ਉਹ ਕਿਸੇ ਧਰਮ ਦਾ ਪਖੰਡਵਾਦ ਹੋਵੇ। ਸੋ ਉਹਨੇ ਫਿਲਮ ਦੇ ਵਿੱਚ ਉਹੋ ਜੀ ਕੋਈ ਹਰਕਤ ਨਹੀਂ ਕੀਤੀ। ਸੋ ਜਿਹੜਾ ਵੀ ਪਰਚਾ ਦਰਜ ਕੀਤਾ ਗਿਆ ਉਹਦੇ ਤੇ ਉਹ ਪਰਚੇ ਨੂੰ ਕੈਂਸਲ ਕਰਕੇ ਉਹਦੀ ਤਫਤੀਸ਼ ਕਰਨੀ ਚਾਹੀਦੀ ਹੈ। ਉਹਦੇ ਨਾਲ ਗੱਲਬਾਤ ਕੀਤੀ ਪੱਤਰਕਾਰ ਵੱਲੋਂ ਤੇ ਉਹ ਕਹਿੰਦਾ ਕਿ ਮੈਨੂੰ ਤਾਂ ਪੁੱਛਿਆ ਕਿ ਤੱਕ ਨਹੀਂ ਗਿਆ, ਮੇਰੇ ਨਾਲ ਕੋਈ ਗੱਲਬਾਤ ਤੱਕ ਨਹੀਂ ਕੀਤੀ ਗਈ ਕਿ ਵਾਕਈ ਇਹ ਗੱਲ ਹੈਗੀ ਆ। ਉਹ ਸਕਿੱਟ ਜਿਹੜੀ ਉਹਨੇ ਸਕਿੱਟ ਫਿਲਮ ਦੇ ਵਿੱਚ ਪੇਸ਼ ਕੀਤੀ ਪਖੰਡਵਾਦ ਦੀ, ਉਹ ਕਲਿੱਪ ਚੱਕ ਕੇ ਕਿਸੇ ਨੇ ਉਹਦੇ ਉੱਤੇ ਯੀਸੂ ਮਸੀਹ ਵਾਲਾ ਕੋਈ Song ਲਾ ਕੇ ਉਹ ਵਾਇਰਲ ਕਰਤੀ ਤੇ ਉਸੇ ਨੂੰ ਵੇਖ ਕੇ ਉਹਨਾਂ ਨੇ ਪਰਚਾ ਕਰਤਾ। ਸੋ ਪ੍ਰਸ਼ਾਸਨ ਨੂੰ ਵੀ ਵੇਖ ਲੈਣਾ ਚਾਹੀਦਾ ਪਹਿਲਾਂ ਕਿ ਵਾਕਈ ਉਹ ਗੱਲ ਹੈ ਜਾਂ ਨਹੀਂ ਹੈ। ਜੇ ਹੈ ਤਾਂ ਸਹੀ ਹੈ, ਜੇ ਨਹੀਂ ਹੈ ਤੇ ਪਖੰਡਵਾਦ ਦੇ ਵਿਰੁੱਧ ਉਹਨੇ ਕੋਈ ਆਵਾਜ਼ ਉਠਾਈ ਆ ਤਾਂ ਚੰਗੀ ਗੱਲ ਆ, ਇਹਦੇ 'ਚ ਕੋਈ ਮਾੜੀ ਗੱਲ ਤਾਂ ਹੈ ਨਹੀਂ। ਸੋ ਅਸੀਂ ਮਤਲਬ ਸਾਰੇ ਧਰਮਾਂ ਦਾ ਆਦਰ ਕਰਦੇ ਆ, ਪਰ ਪਖੰਡਵਾਦ ਦੇ ਵਿਰੁੱਧ ਬੋਲਣਾ ਚਾਹੀਦਾ, ਹੱਕ ਬਣਦਾ ਸਾਰਿਆਂ ਦਾ।
ਸੋ ਓਏ ਭੋਲੇ ਓਏ ਫਿਲਮ ਦੇ ਵਿੱਚ ਉਹਨੇ ਕਿਸਾਨੀ ਦੀ ਗੱਲ ਕੀਤੀ ਹੈ ਕਿ ਕਿਸ ਤਰ੍ਹਾਂ ਜਿਹੜੇ ਹਾਈਵੇ ਬਣ ਰਹੇ ਆ, ਫਲਾਈਓਵਰ ਬਣ ਰਹੇ ਆ, ਉਹ ਆਪਾਂ ਨੂੰ ਕਰੋੜਾਂ ਕਰੋੜਾਂ ਰੁਪਈਆ ਦੇ ਰਹੇ ਆ। ਇੱਕ ਜਦੋਂ ਆਪਣੇ ਲੋਕ ਇਹ ਆ ਕਿ ਇਹ ਸੋਚਦੇ ਆ ਕਿ ਸਾਡੇ ਪਿੰਡ ਵਿੱਚ ਦੀ ਫਲਾਈਓਵਰ ਨਿਕਲ ਜੇ, ਸਾਡੇ ਘਰ ਉੱਤੋਂ ਦੀ ਫਲਾਈਓਵਰ ਨਿਕਲ ਜੇ, ਸਾਡੇ ਮਤਲਬ ਜ਼ਮੀਨ ਵਿੱਚ ਦੀ ਕੋਈ ਨਿਕਲ ਜੇ ਪੁਲ ਵਗੈਰਾ ਜਾਂ ਹਾਈਵੇ ਨਿਕਲ ਜੇ, ਤਾਂ ਸਾਨੂੰ ਜਿਹੜਾ ਦੁੱਗਣਾ ਰੇਟ ਮਿਲੂਗਾ। ਉਹਨਾਂ ਨੂੰ ਦੁੱਗਣਾ ਰੇਟ ਮਿਲ ਜਾਂਦਾ, 30 ਲੱਖ ਵਾਲੀ ਜ਼ਮੀਨ ਦਾ 80 ਲੱਖ ਮਿਲ ਜਾਂਦਾ, ਉਹ ਖੁਸ਼ ਹੋ ਜਾਂਦੇ ਆ। ਪਰ ਜਿੱਦਣ ਜ਼ਮੀਨ ਨਾ ਰਹੀ, ਉਦਣ ਜੋ ਹਾਲਾਤ ਹੋਣਗੇ ਉਹ ਉਹਨੇ ਦੱਸੇ ਆ ਕਿ ਜੇ ਆਪਾਂ ਕਹਿ ਦਈਏ ਕਿ ਇਹੀ ਚੀਜ਼ ਜਿਹੜੀ ਬਾਹਰ 20 ਰੁਪਈਆਂ ਦਾ ਕੋਕ ਆ, ਉਹ ਮਾਲ ਦੇ ਵਿੱਚ ਜਾ ਕੇ ਆਪਾਂ ਨੂੰ 80 ਰੁਪਈਆਂ ਦਾ ਮਿਲਦਾ। ਸੋ ਆਪਾਂ ਨੂੰ ਉਹ ਰੇਟ ਆ ਜਿਹੜਾ ਜ਼ਮੀਨ ਦਾ, ਉਹ ਦੁੱਗਣਾ ਦੇ ਰਹੇ ਆ, ਪਰ ਜਿਹੜਾ ਆਉਣ ਵਾਲੇ ਸਮੇਂ ਦਾ ਰੇਟ ਆ ਉਦੋਂ ਵੀ ਦੁੱਗਣਾ ਤਿੱਗਣਾ ਹੋਊਗਾ। ਸੋ ਜਿਹੜਾ 20 ਵਾਲਾ ਉਹ 80 ਰੁਪਏ ਚ ਮਿਲ ਰਿਹਾ ਹੁਣ, ਉਹ 80 ਵਾਲਾ ਆਪਾਂ ਨੂੰ 200 ਚ ਦੇਣਗੇ ਤੇ ਆਪਾਂ ਨੂੰ ਮਜਬੂਰੀ ਦੇ ਵਿੱਚ ਲੈਣਾ ਪੈਣਾ, ਕਿਉਂਕਿ ਆਪਣੇ ਕੋਲ ਜ਼ਮੀਨ ਰਹਿਣੀ ਨਹੀਂ। ਤੇ ਜੇ ਜ਼ਮੀਨ ਰਹਿਣੀ ਨਹੀਂ ਤਾਂ ਪੈਸਾ ਕਿੰਨਾ ਕੁ ਚਿਰ ਰਹੂਗਾ? ਸੋ ਲੰਬੀ ਸੋਚ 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 ਕੇ ਚੱਲਦੇ ਆ ਨਿਊ ਵਰਲਡ ਆਰਡਰ ਦੇ ਮੁਤਾਬਕ, ਤੇ ਆਪਣੀ ਸੋਚ ਹੈ ਜਿਹੜੀ ਇਹ ਸਿਰਫ ਦੁੱਗਣੀ ਰੇਟ ਤੇ ਖੜੀ ਹੋਈ ਆ। ਸੋ ਅਸਲੀਅਤ ਉਹਨੇ ਵਿਖਾਈ ਆ। ਸੋ ਸਲੂਟ ਆ ਜਗਜੀਤ ਸੰਧੂ ਨੂੰ। ਫਿਲਮ ਵੇਖੋ ਵੱਧ ਤੋਂ ਵੱਧ ਜ਼ਰੂਰ, ਤੁਹਾਨੂੰ ਕੁਛ ਨਾ ਕੁਛ, ਕੁਛ ਨਾ ਕੁਛ ਉਹਦੇ ਵਿੱਚ ਚਾਨਣਾ ਜ਼ਰੂਰ ਹੋਊਗਾ। ਕੋਈ ਫਿਲਮ ਦੇ ਵਿੱਚ ਕੋਈ ਚੰਗਿਆਈ ਹੀ ਮਿਲੂਗੀ, ਕੋਈ ਫਿਲਮ ਦੇ ਵਿੱਚ ਮਤਲਬ ਕੋਈ ਵੀ ਮਾੜੀ ਗਲਤ ਜਿਹੜਾ ਉਹ ਚੀਜ਼ ਨਹੀਂ ਵਿਖਾਈ ਗਈ। ਪਰਿਵਾਰ ਦੇ ਵਿੱਚ ਬਹਿ ਕੇ ਵੇਖਣ ਵਾਲੀ ਫਿਲਮ ਆ। ਕਿਸਾਨ ਵੱਧ ਤੋਂ ਵੱਧ ਵੇਖਣ, ਜਿਹੜੇ ਜ਼ਮੀਨਾਂ ਨਾਲ ਤਾਲੁਕ ਰੱਖਦੇ ਆ ਉਹ ਵੱਧ ਤੋਂ ਵੱਧ ਵੇਖਣ, ਬਾਕੀ ਆਮ ਲੋਕ ਵੀ ਇਸ ਫਿਲਮ ਨੂੰ ਵੱਧ ਤੋਂ ਵੱਧ ਵੇਖਣ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਚੰਗਾ ਜਿਹੜਾ ਕਦਮ ਆ ਉਹ ਜਿਹੜਾ ਚੱਕਿਆ ਜਾ ਸਕੇ। ਜਿਹੜੀਆਂ ਸਰਕਾਰਾਂ ਮਾੜੀਆਂ ਨੀਤੀਆਂ ਲਿਆ ਰਹੀਆਂ, ਉਹਦੇ ਵਿਰੁੱਧ ਵੀ ਜਿਹੜੀ ਆਵਾਜ਼ ਉਠਾਈ ਜਾ ਸਕੇ। ਸੋ ਸਲੂਟ ਹੈ ਜਗਜੀਤ ਸੰਧੂ ਨੂੰ, ਸਪੋਰਟ ਕਰਦੇ ਆ। ਜੋ ਉਹਦੇ ਵਿਰੁੱਧ ਪਰਚਾ ਹੋਇਆ ਉਹ ਰੱਦ ਹੋਣਾ ਚਾਹੀਦਾ, ਉਹਦੀ ਘੋਖ ਪੜਤਾਲ ਕਰਕੇ ਪ੍ਰਸ਼ਾਸਨ ਨੂੰ ਸੰਗਤ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ ਕਿ ਆਹ ਮਸਲਾ ਸੀ, ਆਹ ਮਸਲੇ ਤੇ ਪਰਚਾ ਦਰਜ ਹੋਇਆ ਸੀ। ਜੇ ਉਹ ਜਾਇਜ਼ ਆ ਤਾਂ ਠੀਕ ਆ, ਜੇ ਉਹ ਨਜਾਇਜ਼ ਆ ਤਾਂ ਫਿਰ ਉਹਦੇ ਵਿਰੁੱਧ ਜਿਹੜੀ ਉਹ ਆਵਾਜ਼ ਸਾਰੇ ਉਠਾਉਣਗੇ, ਉਠਾਉਣੀ ਵੀ ਚਾਹੀਦੀ ਆ, ਕਿਉਂਕਿ ਉਹਨੇ ਸੱਚ ਦਿਖਾਇਆ।